ਦੋਸਤੋ, ਕਿਸਾਨਾਂ ਲਈ ਕੌਣ ਖੜਿਆ ਅੱਜ ਤੱਕ ਪੰਜਾਬ ਦੇ ਵਿੱਚ? ਸਾਰਿਆਂ ਨੂੰ ਪਤਾ ਕੌਣ ਖੜਦਾ, ਕੌਣ ਨਹੀਂ ਖੜਦਾ। ਤੇ ਇੱਕ ਇੱਕ ਗੱਲ ਜਿਹੜੀ ਚਰਨਜੀਤ ਸਿੰਘ ਚੰਨੀ ਨੇ ਕਹੀ ਆ, ਉਹ ਸੁਣ ਕੇ ਤੁਸੀਂ ਆਪ ਹੈਰਾਨ ਹੋ ਜਾਓਗੇ। ਲੈਂਡ ਪੂਲਿੰਗ ਦੇ ਕਿੰਨੇ ਫਾਇਦੇ ਨੇ ਤੇ ਕਿੰਨੇ ਨੁਕਸਾਨ ਨੇ, ਸਾਰੀ ਗੱਲਬਾਤ ਚਰਨਜੀਤ ਸਿੰਘ ਚੰਨੀ ਨੇ ਕੀਤੀ ਆ। ਆਜੋ ਵੀਡੀਓ ਮੈਂ ਤੁਹਾਡੇ ਨਾਲ ਦੇਖਦਾ। ਆਜੋ।
ਸਰਕਾਰ ਤੋਂ ਵੀ ਪੁੱਛਣਾ ਚਾਹੁੰਦਾ ਕਿ ਵੀ ਇਹਦੀ ਜ਼ਰੂਰਤ ਕਿਆ ਹੈ, ਕਿਉਂ ਤੁਸੀਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ?
ਹਾਂ। ਜੀ।
ਥੋੜੀ ਬਹੁਤੀ ਜ਼ਮੀਨ ਕਿਤੇ ਇੱਕ ਛੋਟੀ ਕਲਾਨੀ ਕੱਟਣੀ ਹੈ, ਕਿਸੇ ਸ਼ਹਿਰ ਨੂੰ ਇੱਕ ਅੱਧੇ ਨੂੰ ਥੋੜਾ ਬਹੁਤਾ ਵਧਾਉਣਾ ਹੈ, ਜ਼ਰੂਰਤ ਹੈ ਤਾਂ ਵਧਾਓ, ਲੇਕਿਨ ਇੱਕ ਲੱਖ ਸੱਠ ਹਜ਼ਾਰ ਏਕੜ ਜ਼ਮੀਨ ਤੁਸੀਂ ਅਕਵਾਇਰ ਕਰਨ ਲੱਗੇ ਹੋ, ਇਹਦੀ ਲੋੜ ਕੀ ਹੈ?
ਹੂੰ। ਜੀ। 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 ਹੂੰ।
ਕਿਹੜੀ ਗਾਰਤ ਆਈ ਵੀ ਹੈ? ਕਿਹੜੇ ਲੋਕਾਂ ਦੀ ਡਿਮਾਂਡ ਹੈ ਕਿ ਸਾਨੂੰ ਘਰ ਨਹੀਂ ਹੈ?
ਹੂੰ।
ਅਲਟੀਮੇਟਲੀ ਘਰ ਦੇਣੇ ਨਾ, ਕਿਸੇ ਦੀ ਡਿਮਾਂਡ ਹੈ ਕਿ ਮੇਰੇ ਕੋਲ ਘਰ ਨਹੀਂ ਹੈ, ਮੈਨੂੰ ਘਰ ਦਿਓ।
ਬਿਲਕੁਲ। ਜੀ।
ਹਾਂ, ਗਰੀਬ ਲੋਕਾਂ ਦੇ ਹੋ ਸਕਦੇ ਕਿ ਜੀ ਸਾਡਾ ਘਰ ਹੈ, ਇਹਦੇ ਤੇ ਤੁਸੀਂ ਲੈਂਟਰ ਪਵਾ ਦਿਓ, ਮੇਰਾ ਘਰ ਪੱਕਾ ਕਰਾ ਦਿਓ, ਮੇਰੇ ਬਾਲੇ ਹੈ, ਮੇਰੇ ਪਾਸ ਲੈਂਡ ਲੈਸ ਲੋਕ ਹੈਗੇ ਆ, ਲੇਕਿਨ ਹਾਊਸਲੈਸ ਤਾਂ ਨਹੀਂ ਹੈ ਨਾ ਲੋਕ ਪੰਜਾਬ ਦੇ ਵਿੱਚ।
ਹੂੰ।
ਫਿਰ ਤੁਸੀਂ ਕੋਈ ਫ੍ਰੀ ਤਾਂ ਦੇਣ ਨਹੀਂ ਲੱਗੇ, ਤੁਸੀਂ ਬਿਜ਼ਨਸ ਕਰਨ ਲੱਗੇ ਹੋ, ਇਹਦੀ ਲੋੜ ਕਿਆ ਹੈ?
ਠੀਕ ਹੈ। ਜੀ। ਹਾਂ।
ਹੁਣ ਤੁਸੀਂ ਇਹ ਦੇਖੋ ਕਿ ਇਹਦੇ ਨਾਲ ਨੁਕਸਾਨ ਕਿਆ ਹੋਣੇ, ਫਾਇਦਾ ਕੋਈ ਨਹੀਂ, ਜਾਂ ਮੈਨੂੰ ਇੱਕ ਵੀ ਫਾਇਦਾ ਕਰਾ ਦੇਣ, ਉਹ ਮੈਂ ਅੱਗੇ ਆਉਂਦਾ ਕਿ ਇਹਨਾਂ ਨੂੰ ਕਿਆ ਫਾਇਦਾ ਹੋਣਾ, ਲੇਕਿਨ ਇਹਦੇ ਨੁਕਸਾਨ ਦੇਖੋ।
ਹੂੰ।
ਜਿੱਥੇ ਸੱਠ ਹਜ਼ਾਰ ਏਕੜ ਜ਼ਮੀਨ ਇਹਨਾਂ ਨੇ ਅਕਵਾਇਰ ਕਰ ਲੈਣੀ ਹੈ, ਉੱਥੇ ਦੀ ਖੇਤੀ ਖਤਮ ਹੋ ਗਈ।
ਜੀ। ਜੀ।
ਜ਼ਿਮੀਂਦਾਰ ਦਾ ਮੁੰਡਾ ਕਿਆ ਕਰੇਗਾ ਜੀ ਅੱਗੇ?
ਹੂੰ।
ਹੁਣ ਤਾਂ ਅਜੇ ਤਾਂ ਨਾ ਉਹਨੂੰ ਪੈਸੇ ਦੇਣਾ ਤੁਸੀਂ ਕੋਈ, ਤੁਸੀਂ ਇੱਕ ਸਬਜ਼ ਬਾਗ ਦਿਖਾਤਾ ਕਿ ਜੀ ਇੱਕ ਕਨਾਲ ਜਾਂ ਬਾਰਾਂ ਸੌ ਗਜ ਤੁਹਾਨੂੰ ਬਾਅਦ ਵਿੱਚ ਦੇਵਾਂਗੇ।
ਜੀ। ਜੀ।
ਬਾਰਾਂ ਸੌ ਗਜ ਇੱਕ ਕਨਾਲੇ ਬਣਦਾ ਜਿਹੜਾ ਦੇਸੀ ਕਨਾਲ ਹੈ, ਤੇ ਉਹ ਮਿਲਣੀ ਕਦੋਂ ਹੈ ਇਹ ਵੀ ਪਤਾ ਨਹੀਂ ਹੈ।
ਜੀ। ਹੂੰ।
ਤੇ ਜ਼ਿਮੀਂਦਾਰ ਦਾ ਮੁੰਡਾ ਵਿਹਲਾ ਹੋ ਗਿਆ, ਉੱਥੇ ਦਾ ਜਿਹੜਾ ਖੇਤ ਮਜ਼ਦੂਰ ਹੈ ਉਹ ਵੀ ਵਿਹਲਾ ਹੋ ਗਿਆ।
ਹਾਂ। ਜੀ। ਜੀ।
ਗੱਲ ਇੱਥੇ ਖਤਮ ਨਹੀਂ ਹੋ ਗਈ, ਉਸ ਏਰੀਏ ਦੇ ਵਿੱਚ ਜਿਹੜੀ ਦਾਣਾ ਮੰਡੀ ਹੈ ਉਹ ਖਤਮ ਹੋ ਗਈ।
ਜੀ।
ਦਾਣਾ ਮੰਡੀ ਤਾਂ ਤਾਂ ਹੀ ਹੈ ਜੇ ਖੇਤ ਹੈ, ਜੇ ਖੇਤੀ ਉਹ ਖਤਮ ਹੋ ਗਈ ਤਾਂ ਦਾਣਾ ਮੰਡੀ ਵੀ ਖਤਮ, ਉੱਥੇ ਦਾ ਆੜ੍ਹਤੀ ਵੀ ਵਿਹਲਾ ਹੋ ਗਿਆ।
ਬਿਲਕੁਲ। ਜੀ।
ਆੜ੍ਹਤੀ ਉਹ ਇਕੱਲਾ ਵਿਹਲਾ ਨਹੀਂ ਹੋਇਆ, ਸ਼ੈਲਰ ਵਾਲੇ ਵੀ ਵਿਹਲੇ ਹੋ ਗਏ, ਟਰਾਂਸਪੋਰਟਰ ਵੀ ਵਿਹਲਾ ਹੋ ਗਿਆ, ਦਾਣਾ ਮੰਡੀ 'ਚ ਜਿਹੜੀ ਲੇਬਰ ਲੱਗਦੀ ਉਹ ਵੀ ਵਿਹਲੀ ਹੋ ਗਈ, ਵਪਾਰੀ ਵਿਹਲਾ ਹੋ ਗਿਆ।
ਜੀ। ਹੂੰ। ਜੀ। ਹੂੰ।
ਤੇ ਇੱਕ ਸਿਸਟਮ ਹੈ ਪੰਜਾਬ ਦੇ ਵਿੱਚ ਜਿਹੜਾ ਕਿ ਸਰਕਲ ਘੁੰਮਦਾ ਹੈ।
ਬਿਲਕੁਲ।
ਕਿਸਾਨ ਕੋਲ ਪੈਸਾ ਆਉਂਦਾ, ਕਿਸਾਨ ਆੜ੍ਹਤੀ ਤੋਂ ਲੈਂਦਾ ਹੈ, ਆੜ੍ਹਤੀ ਕੋਲ ਪੈਸਾ ਆਉਂਦਾ ਹੈ, ਉਹ ਸ਼ੈਲਰਾਂ ਵਾਲੇ ਨੂੰ ਦਿੰਦਾ, ਸ਼ੈਲਰਾਂ ਵਾਲੇ ਕੋਲ ਪੈਸਾ ਆਉਂਦਾ ਹੈ, ਕਿਸਾਨ ਦੇ ਘਰ ਪੈਸਾ ਆਉਂਦਾ, ਉਹ ਆਪਣੇ ਮੁੰਡੇ ਦਾ ਵਿਆਹ ਰੱਖਦਾ ਹੈ ਜਾਂ ਘਰ ਦੇ ਕੋਈ ਫੰਕਸ਼ਨ ਰੱਖਦਾ ਜਾਂ ਘਰ ਦੇ ਸੌਦੇ ਖਰੀਦਣ ਬਾਜ਼ਾਰ ਜਾਂਦਾ ਹੈ, ਤੇ ਬਾਜ਼ਾਰ ਦੇ ਵਿੱਚ ਰੌਣਕ ਹੁੰਦੀ ਹੈ, ਤੇ ਰੌਣਕਾਂ ਬਾਜ਼ਾਰ ਦੀਆਂ ਵੀ ਜਾਣਗੀਆਂ।
ਹੂੰ। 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 ਠੀਕ ਹੈ। ਜੀ।
ਫਿਰ ਇਸ ਇਹ ਤਾਂ ਤੁਸੀਂ ਇਹ ਦੇਖ ਲਓ ਕਿ ਜਿਹੜੀ ਖੇਤੀ ਦੇ ਕਾਲੇ ਕਾਨੂੰਨ ਆਏ ਸੀ, ਇਹ ਉਹਨਾਂ ਨਾਲੋਂ ਮਾੜਾ ਕਾਨੂੰਨ ਹੈ।
ਜੀ। ਹੂੰ।
ਇਹ ਤਾਂ ਉਹ ਤਾਂ ਖੇਤੀ ਦੀ ਐਮ ਐਸ ਪੀ ਨੂੰ ਲੈ ਰਹੇ ਸੀ ਨਾ, ਉਹ ਖੇਤੀ ਦੇ ਮੰਡੀ ਸਿਸਟਮ ਨੂੰ ਖਰਾਬ ਕਰ ਰਹੇ ਸੀ।
ਬਿਲਕੁਲ। ਜੀ।
ਹੁਣ ਤਾਂ ਖੇਤੀ ਉਹ ਖਤਮ ਹੋ ਜਾਣੀ ਹੈ, ਫਿਰ ਮੰਡੀ ਸਿਸਟਮ ਵੀ ਕਿੱਥੇ ਤੇ ਉਹ ਵੀ ਕਿੱਥੇ।
ਹੂੰ। ਹੂੰ।
ਤੇ ਜੋ ਕਾਲਾ ਦੌਰ ਐਸ ਵਾਈ ਐਲ ਤੋਂ ਬਾਅਦ ਆਇਆ ਸੀ, ਐਸ ਵਾਈ ਐਲ ਵੀ ਸਾਡਾ ਪਾਣੀ ਲਿਜਾ ਰਹੀ ਹੈ ਇਕੱਲਾ, ਅਸੀਂ ਉਹ ਨਹੀਂ ਦਿੱਤਾ ਤੇ ਅਸੀਂ ਲੜੇ ਆ, ਭਿੜੇ ਆ, ਮਰੇ ਆ, ਸੰਤਾਪ ਹੋ ਗਿਆ ਹੈ, ਤੇ ਹੁਣ ਜ਼ਮੀਨ ਕਿੱਦਾਂ ਦੇ ਦਈਏ ਜੀ?
ਜੀ। ਹਾਂ। ਹਾਂ। ਜੀ। ਹੂੰ।
ਮੇਰਾ ਇਹ ਸਵਾਲ ਹੈ। ਫਿਰ ਇਹ ਸਰਕਾਰ ਇਹ ਦੱਸੇ ਇਹਦਾ ਫਾਇਦਾ ਕਿਆ ਹੈ?
ਹੂੰ।
ਇਹਦਾ ਇਹਨਾਂ ਨੂੰ ਇੱਕੋ ਫਾਇਦਾ ਹੈ ਕਿ ਇਹਨਾਂ ਨੇ ਕਿਸਾਨ ਤੋਂ ਉਸਦੀ ਕੰਸੈਂਟ ਲੈ ਲੈਣੀ ਹੈ, ਦੇਣਾ ਉਹਨੂੰ ਅਜੇ ਕੁਛ ਨਹੀਂ, ਉਹਨੂੰ ਅਜੇ ਸਬਜ਼ ਬਾਗ ਦਿਖਾਣੇ ਕਿ ਤੁਹਾਨੂੰ ਬਾਰਾਂ ਸੌ ਗਜ ਦੇਵਾਂਗੇ।
ਜੀ।
ਉਹਨੂੰ ਉਸ ਜ਼ਮੀਨ ਪਰ ਇਹਨਾਂ ਨੇ ਵਰਲਡ ਬੈਂਕ ਤੋਂ ਅਰਬਾਂ ਰੁਪਈਆ ਲੋਨ ਚੱਕ ਲੈਣਾ ਹੈ।
ਹੂੰ। ਜੀ।
ਲੋਨ ਚੱਕ ਕੇ ਅੱਜ ਇਹਨਾਂ ਕੋਲ, ਇਹ ਤਾਂ ਕਹਿੰਦੇ ਨੇ ਅਸੀਂ land policy, land pooling policy ਕਰਕੇ ਡਿਵੈਲਪਮੈਂਟ ਕਰਾਉਣੀ ਹੈ।
ਜੀ।
ਭਾਈ ਸਾਹਿਬ ਜੀ, ਇਹਨਾਂ ਕੋਲ ਫੀਮ ਖਾਣ ਨੂੰ ਵੀ ਪੈਸੇ ਨਹੀਂ ਹੈ।
ਹੂੰ।
ਇਹ ਕਿੱਥੇ ਦੇ ਕਰਾਉਣਗੇ? ਤਨਖਾਹ ਤਾਂ ਦੇਣੀ ਹੋ ਰਹੀ। ਮੈਨੂੰ ਕੋਈ ਇੱਕ ਪਿੰਡ ਗਿਣਾਓ ਜਿੱਥੇ ਇਹਨਾਂ ਨੇ ਕਿਸੇ ਸਰਪੰਚ ਦੇ ਹੱਥ ਪਰ ਪੰਜ ਰੁਪਈਏ ਵੀ ਸਾਢੇ ਤਿੰਨ ਸਾਲ 'ਚ ਰੱਖੇ ਹੋਣ। ਕੋਈ ਗ੍ਰਾਂਟ ਪਿੰਡਾਂ 'ਚ ਨਹੀਂ ਜਾ ਰਹੀ। ਮੇਰਾ ਖਰੜ ਸ਼ਹਿਰ ਹੈ, ਚਮਕੌਰ ਸਾਹਿਬ ਤੋਂ ਮੈਂ ਐਮਐਲਏ ਲੜਦਾ ਰਿਹਾ, ਜਲੰਧਰ ਮੈਂ ਐਮਪੀ ਹਾਂ, ਕਿਸੇ ਸ਼ਹਿਰ ਦੇ ਵਿੱਚ ਪੰਜ ਰੁਪਈਏ ਵੀ ਇਹਨਾਂ ਦੀ ਗ੍ਰਾਂਟ ਨਹੀਂ ਆਈ।
ਹੂੰ। ਐਮਪੀ। ਹੂੰ।
ਜਦ ਇਹਨਾਂ ਪਾਸ ਹੈ ਹੀ ਕੁਛ ਨਹੀਂ, ਡਿਵੈਲਪਮੈਂਟ ਕਿੱਥੇ ਤੇ ਕਰਾਣੀ? ਇਹ ਲੋਨ ਚੱਕਣਾ ਚਾਹੁੰਦੇ ਆ, ਪੰਜਾਬ ਨੂੰ ਬਰਬਾਦੀ ਦੀ ਰਾਹ ਪਰ ਤੋਰਨਾ ਚਾਹੁੰਦੇ ਆ, ਤੇ ਲੋਨ ਚੱਕ ਕੇ ਇਹ ਚਾਹੁੰਦੇ ਆ ਕਿ ਜੀ ਅਸੀਂ ਇਸ ਤਰ੍ਹਾਂ ਵੰਡ ਦਈਏ ਕਿ ਅਗਲੀ ਸਾਡੀ ਸਰਕਾਰ ਆ ਜਾਵੇ।
ਬਾਕੀ ਤੁਸੀਂ ਵੱਡੇ ਹੋ, ਸਿਆਣੇ ਹੋ, ਆਪ ਦੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ।